ਪੰਜਾਬ ਦੇ arth ankara ਵਿਭਾਗ 'ਚ ਕੰਮ ਕਰਨ ਵਾਲੇ ਕੰਟਰੈਕਟ ਕਰਮਚਾਰੀਆਂ ਨੂੰ ਉਨੱਤੀ ਫਰਵਰੀ ਤੱਕ ਨੌਕਰੀ ਤੋਂ ਕੱਢਣ ਦੇ ਹੁਕਮ ਪੰਜਾਬ ਸਰਕਾਰ ਦੁਆਰਾ ਦਿੱਤੇ ਗਏ ਨੇ, ਜਿਸ ਦੇ ਵਿਰੋਧ ਵਜੋਂ ਕਰਮਚਾਰੀਆਂ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਦੀ ਕੋਠੀ ਅੱਗੇ ਧਰਨਾ ਦਿੱਤਾ ਗਿਆ। ਇਸ ਮੌਕੇ ਗੁੱਸੇ ਵਿੱਚ ਆਏ ਕਰਮਚਾਰੀ ਵੱਲੋਂ ਆਪਣੇ ਉੱਪਰ ਪੈਟਰੋਲ ਵੀ ਪਾਇਆ ਗਿਆ, ਪਰ ਉਸ ਦੇ ਸਾਥੀਆਂ ਵੱਲੋਂ ਉਸ ਨੂੰ ਮੌਕੇ ਉੱਪਰ ਹੀ ਰੋਕ ਲਿਆ ਗਿਆ। ਇਸ ਮੌਕੇ ਪਰਮਿੰਦਰ ਸਿੰਘ ਢੀਂਡਸਾ ਦਾ ਪੁਤਲਾ ਵੀ ਫੂਕਿਆ ਗਿਆ ਤੇ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ।
ਮਾਰੂ ਚਿੱਠੀ ਵਾਪਸ ਲਓ। ਸਰਕਾਰ ਹਾਏ।
ਤੇ ਸਾਨੂੰ ਚਾਰ ਸਾਲ ਹੋ ਗਏ ਇੱਥੇ ਕੰਟਰੈਕਟ ਬੇਸ ਦੇ ਉੱਤੇ ਕੰਮ ਕਰਦਿਆਂ ਨੂੰ, ਤੇ ਇਹ ਹੁਣ ਪੰਜਾਬ ਸਰਕਾਰ ਨੇ ਸਾਨੂੰ ਉਨੱਤੀ ਦੋ ਦੋ ਹਜ਼ਾਰ ਸੋਲਾਂ ਨੂੰ ਨੌਕਰੀਓਂ ਕੱਢਣ ਦੀ ਸਾਨੂੰ ਜਿਹੜੀ ਮਾਰੂ ਚਿੱਠੀ ਆ, ਉਹ ਜਾਰੀ ਕਰ ਦਿੱਤੀ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਾਂ ਤਾਂ ਉਹ ਚਿੱਠੀ ਸਾਡੀ ਵਾਪਸ ਲਈ ਜਾਵੇ ਔਰ ਸਾਡੇ ਡਿਪਾਰਟਮੈਂਟ 'ਚ ਸਾਨੂੰ ਰੈਗੂਲਰ ਕੀਤਾ ਜਾਵੇ। ਅਦਰਵਾਈਜ਼ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਜੇ ਸਾਡੀ ਇਹ ਚਿੱਠੀ ਵਾਪਸ ਨਹੀਂ ਹੁੰਦੀ, ਤਾਂ ਅਸੀਂ ਇੱਥੇ ਫੇਰ ਢੀਂਡਸਾ ਸਾਹਿਬ ਦੇ ਦਫ਼ਤਰ ਦੇ ਵਿੱਚ ਇੱਥੇ ਕੋਠੀ ਮੂਹਰੇ ਆ ਕੇ ਪ੍ਰੋਟੈਸਟ ਕਰਾਂਗੇ। ਅੱਜ ਤਾਂ ਮੇਰੇ ਸਾਥੀਆਂ ਨੇ ਮੈਨੂੰ ਰੋਕ ਲਿਆ, ਤੇਲ ਪਾ ਕੇ ਮੈਂ ਇੱਥੇ ਟ- ਪੁਤਲੇ ਦੇ ਨਾਲ ਹੀ ਸੜਦਾ। ਜੇ ਇਹ ਨਹੀਂ ਇਹ ਚਿੱਠੀ ਨੂੰ ਵਾਪਸ ਲੈਣਗੇ, ਤਾਂ ਮੈਂ ਐਲਾਨ ਕਰਦਾ ਵੀ ਇੱਥੇ ਹੀ ਢੀਂਡਸਾ ਸਾਹਿਬ ਦੇ ਦਫ਼ਤਰ ਦੇ ਮੂਹਰੇ ਆ ਕੇ ਇੱਥੇ ਹੀ ਆਤਮਦਾਹ ਕਰੂੰਗਾ, ਕਿਉਂਕਿ ਮੈਂ ਹੁਣ ਓਵਰ ਏਜ ਹੋ ਚੁੱਕਿਆ। ਜਿਹੜੀ ਇਹਨਾਂ ਨੇ ਡੇਢ ਲੱਖ ਕਹਿੰਦੇ ਨੇ ਪੋਸਟ ਅਸੀਂ ਫਿਲ ਕਰਨੀ ਆ, ਮੈਂ ਤਾਂ ਉਹਦੇ 'ਚ ਅਪਲਾਈ ਕਰਨ ਜੋਗਾ ਵੀ ਨਹੀਂ ਰਿਹਾ ਕਿਤੇ ਵੀ ਮੈਂ ਉਹਦੇ 'ਚ ਅਪਲਾਈ ਕਰ ਸਕਾਂ।
ਅਸੀਂ ਅੱਜ ਸੰਗਰੂਰ ਵਿਖੇ ਸਟੇਟ ਪੱਧਰ ਦੀ ਰੈਲੀ ਕੱਢੀ ਹੈ, ਜਿਹਦੇ ਵਿੱਚ ਅਸੀਂ ਢੀਂਡਸਾ ਸਾਹਿਬ ਦੀ ਅ, ਅਰਥੀ ਫੂਕੀ ਹੈ ਔਰ ਅਸੀਂ ਝੂਠੇ ਲਾਰਿਆਂ ਦੀ ਇੱਕ ਪੰਡ ਫੂਕੀ ਹੈ, ਜੋ ਕਿ ਸਾਨੂੰ ਪਿਛਲੇ ਦੋ ਸਾਲਾਂ ਤੋਂ ਦਿੱਤੀ ਜਾ ਰਹੀ ਹੈ। ਹਰੇਕ ਵਾਰ ਜਦੋਂ ਵੀ ਅਸੀਂ ਜਾਂਦੇ ਹਾਂ ਢੀਂਡਸਾ ਸਾਹਿਬ ਦੇ ਕੋਲ, ਸਾਨੂੰ ਆਸ਼ਵਾਸਨ ਦਿਵਾਇਆ ਜਾਂਦਾ ਹੈ ਕਿ ਤੁਹਾਨੂੰ ਕੱਢਿਆ ਨਹੀਂ ਜਾਂਦਾ, ਪਰ ਮਹਿਕਮੇ ਵੱਲੋਂ ਸਾਨੂੰ ਉਨੱਤੀ ਦੋ ਦੋ ਹਜ਼ਾਰ ਸੋਲਾਂ ਨੂੰ ਬਾਹਰ ਕੱਢਣ ਵਾਲੀ ਜਿਹੜੀ ਚਿੱਠੀ ਹੈ, ਜਾਰੀ ਕਰ ਦਿੱਤੀ ਗਈ ਹੈ। ਅਸੀਂ ਹਮੇਸ਼ਾ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਇਸ ਮਹਿਕਮੇ ਦੇ ਵਿੱਚ ਚਾਰ ਸਾਲ ਹੋ ਚੁੱਕੇ ਨੇ ਕੰਮ ਕਰਦੇ ਹੋਏ ਔਰ ਸਾਨੂੰ ਕਿਰਪਾ ਕਰਕੇ ਇਹਦੇ ਵਿੱਚ ਰੈਗੂਲਰ ਕੀਤਾ ਜਾਵੇ, ਪਰ ਉਹ ਆਊਟਸੋਰਸਿੰਗ ਦੇ ਥਰੂ ਦੋ ਵਾਰ ਭਰਤੀ ਹੋ ਚੁੱਕੀ ਹੈ। ਪਹਿਲਾਂ ਐਮਪੀਲੈਡ ਦੇ ਵਿੱਚ ਆਊਟਸੋਰਸਿੰਗ ਦੀ ਹੋਈ ਸੀ ਭਰਤੀ, ਉਸ ਤੋਂ ਬਾਅਦ ਇਕਤਾਲੀ ਬੰਦਿਆਂ ਦੀ ਭਰਤੀ ਹੋਰ ਕੀਤੀ ਗਈ, ਜਿਹੜੀ ਕਿ ਸਾਨੂੰ ਲਿਖਤੀ ਰੂਪ ਦੇ ਵਿੱਚ ਢੀਂਡਸਾ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਨਹੀਂ ਕਰਾਂਗੇ। ਉਹ ਸਾਡੇ ਕੋਲ ਪੱਤਰ ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਹਸਤਾਖਰਾਂ ਹੇਠ ਹੈਗਾ ਔਰ ਉਸ ਤੋਂ ਬਾਅਦ ਵੀ ਉਹਨਾਂ ਨੇ ਭਰਤੀ ਕੀਤੀ। ਔਰ ਹੁਣ ਅਸੀਂ ਇਹ ਕਹਿ ਰਹੇ ਹਾਂ, ਬੰਦੇ ਤੁਸੀਂ ਜਿੰਨੇ ਮਰਜ਼ੀ ਰੱਖੋ, ਚਾਰ ਸੌ ਰੱਖੋ, ਪੰਜ ਸੌ ਰੱਖੋ, ਅੱਠ ਸੌ ਰੱਖੋ, ਪਰ ਉਸ ਤੋਂ ਪਹਿਲਾਂ ਜਿਹੜੇ ਅਸੀਂ ਮੁਲਾਜ਼ਮ ਚਾਰ ਚਾਰ ਸਾਲ ਤੋਂ ਕੰਮ ਕਰ ਰਹੇ ਹਾਂ, ਸਾਨੂੰ ਇੱਥੇ ਰੈਗੂਲਰ ਕੀਤਾ ਜਾਵੇ।
ਫਿਲਹਾਲ ਕਰਮਚਾਰੀ ਸਰਕਾਰ ਦੇ ਖਿਲਾਫ ਆਰ-ਪਾਰ ਦੀ ਲੜਾਈ ਲੜਨ ਤੇ ਉਤਾਰੂ ਨੇ। ਹੁਣ ਵੇਖਣਾ ਇਹ ਹੈ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ। ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Pehredar ਟੀਵੀ।